ਪਿੰਡ ਕਾਲੇ ਕੇ ਵਲੌਗ 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਲੋ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਬਲੌਜਾਂ ਦੀ। ਇਹ ਬਲੌਜ ਆਪਾਂ ਬਣਾਇਆ ਭੈਣ ਦੇ ਇਟਲੀ ਤੋਂ ਆਰਡਰ ਆਪਣੇ ਕੋਲੇ ਆਏ ਸੀਗੇ। ਉਹਨਾਂ ਦੇ ਸਰਦੀਆਂ 'ਚ ਵੀ ਤੁਹਾਨੂੰ ਦਿਖਾਏ ਸੀਗੇ, ਉਦੋਂ ਵੀ ਬਣਵਾਏ ਸੀਗੇ। ਤੇ ਹੁਣ ਆਪਾਂ ਨੂੰ ਇਕੱਠਾ ਪੰਜਾਂ ਬਲੌਜਾਂ ਦਾ ਆਰਡਰ ਆਇਆ ਸੀਗਾ, ਬਲੌਜਾਂ ਦਾ ਪੰਜਾਂ ਦਾ। ਹੁਣ ਆਪਾਂ ਇਹ ਬਣ ਕੇ ਤਿਆਰ ਹੋ ਗਈ। ਇਹਨਾਂ 'ਚ ਤੁਹਾਨੂੰ ਕੋਈ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਤੇ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਦੇਖੋ ਜੀ, ਤੁਹਾਨੂੰ ਦਿਖਾਉਣੀ ਆ ਤੁਹਾਨੂੰ, ਬਹੁਤ ਸੋਹਣੇ ਬਣ ਕੇ ਰੈਡੀ ਆ। ਦੇਖੋ ਜੀ, ਇਹ ਇਟਲੀ ਤੋਂ ਭੈਣ ਆਪਣੇ ਨਾਲ ਜੁੜੇ ਹੋਏ ਆ ਤੇ ਨਾਲੇ ਭੈਣ ਕੋਲੇ ਜਾਣ ਤੋਂ ਪਹਿਲਾਂ ਵੀਡੀਓ ਪਹੁੰਚ ਗਈ। ਆਪਾਂ ਕਰਵਾਉਣੇ ਸੀ ਕੋਰੀਅਰ, ਮੈਂ ਕਿਹਾ ਤੁਹਾਨੂੰ ਪਹਿਲਾਂ ਦਿਖਾ ਦਾਂ। ਤੁਹਾਨੂੰ ਪਤਾ ਕੋਰੀਅਰ ਕਰਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਜ਼ਰੂਰ ਦਿਖਾਉਣੀ ਹੁੰਦੀ। ਦੇਖੋ ਜੀ, ਇਸ ਤਰ੍ਹਾਂ ਕਰੋਸ਼ੀਆ ਹੋਇਆ। ਇੱਕ ਭੈਣ ਦਾ ਇਟਲੀ ਦਾ ਵਾਲੀ ਦਾ ਵਾਈਟ ਕਲਰ ਦਾ ਇੱਕ ਸੀ। ਦੇਖੋ ਜੀ, ਤੁਸੀਂ ਵੀ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ। ਤੇ ਦੋ ਸੀ ਉਹਨਾਂ ਦੇ ਬਲੈਕ ਕਲਰ ਦੇ। ਦੇਖੋ ਜੀ, ਬਹੁਤ ਸੋਹਣੇ ਬਣ ਕੇ ਰੈਡੀ ਆ। ਰੇਟ ਆਪਾਂ ਉਹਨਾਂ ਨੂੰ ਲਾਇਆ ਸਾਢੇ ਪੰਜ ਸੌ ਰੁਪਈਆ, ਕਿਉਂਕਿ ਥੱਲੇ ਨੀਚੇ ਵੀ ਆਪਾਂ ਕਰੋਸ਼ੀਆ ਕੀਤਾ ਹੋਇਆ ਵਾ। ਕੀ ਆ ਹੈ? ਦੇਖੋ ਜੀ, ਤੇ ਦੇਖੋ ਆਪਾਂ ਰੇਟ ਲਾਇਆ ਉਹਨਾਂ ਨੂੰ ਸਾਢੇ ਪੰਜ ਸੌ ਰੁਪਈਆ। ਇੱਕ ਉਹਨਾਂ ਨੇ ਆਹ ਕਲਰ ਦਾ ਬਣਵਾਇਆ ਆਪਾਂ ਤੋਂ। ਦੇਖੋ ਜੀ, ਇੱਕ ਆਪਾਂ ਆਹ ਕਲਰ ਦਾ ਬਣਾਇਆ, ਬਹੁਤ ਸੋਹਣਾ। ਕਿ ਤੁਹਾਨੂੰ ਪਤਾ ਮੈਂ ਪਾਛਾ ਮੈਂ ਦਿਖਾਉਣੀ ਹੁੰਦੀ ਆ ਤੇ ਫਿਰ ਆਪਾਂ ਨੂੰ ਐ ਸਕਰੀਨਸ਼ਾਟਾਂ ਲੈ ਕੇ ਦੱਸ ਦਿੰਦੇ ਹੁੰਦੇ ਵੀ ਸਾਨੂੰ ਆਹ ਕਲਰ ਦਾ ਬਲੌਜ, ਕੋਟੀ, ਜਾਕਟ ਤੇ ਵੀ ਸਾਨੂੰ ਬਣਾ ਦਿਓ। ਲਓ ਜੀ, ਬੁਣਤੀ ਵੀ ਆਪਾਂ ਬਹੁਤ ਸੋਹਣੀ ਬਰੀਕ ਬਰੀਕ ਡਿਜ਼ਾਈਨ ਪਾਇਆ ਹੈਗਾ। ਇਹਦੇ ਵੀ ਆਪਾਂ ਨੀਚੇ ਕਰੋਸ਼ੀਆ ਕੀਤਾ ਹੈਗਾ। ਦੇਖੋ ਜੀ, ਸਾਢੇ ਪੰਜ ਸੌ ਰੁਪਈਆ ਆਪਾਂ ਉਹਨਾਂ ਨੂੰ ਰੇਟ ਇੱਕ ਬਲੌਜ ਦਾ ਲਾਇਆ। ਪੰਜ ਬਲੌਜ ਬਣ ਕੇ ਰੈਡੀ ਹੋ ਗਏ। ਕਲਰ ਤੁਸੀਂ ਦੇਖ ਲਓ। ਦੇਖੋ ਜੀ, ਬਹੁਤ ਸੋਹਣੀ ਸਫਾਈ ਆਈ ਆ। ਦੇਖੋ, ਇੱਕ ਫੇਰ ਬਲੈਕ ਕਲਰ ਦਾ ਵਾ। ਦੇਖੋ ਜੀ, ਇਹ ਧਾਗੇ ਰਹਿ ਗਏ ਸੀ ਕੱਟਣ ਵਾਲੇ। ਦੇਖੋ ਜੀ, ਇੱਕ ਇਹ ਕਲਰ ਬਲੈਕ ਕਲਰ ਦਾ ਵਾ।
ਹੈਲੋ।
ਦੇਖੋ, ਇੱਕ ਹੈਗਾ ਜੀ ਆ ਮਹਿੰਦੀ ਕਲਰ ਦਾ ਵਾ। ਦੇਖੋ, ਤੁਹਾਨੂੰ ਇਹਨਾਂ 'ਚ ਕੋਈ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਤੇ ਰੇਟ ਇੱਕ ਦਾ ਰਹੂਗਾ ਸਾਢੇ ਪੰਜ ਸੌ। ਜਿੰਨੇ ਹੀ ਮਰਜ਼ੀ ਤੁਸੀਂ ਬਣਵਾਓ, ਤੁਸੀਂ ਸੂਟਾਂ ਨਾਲ ਦੇ ਬਣਵਾਉਣੇ, ਸੂਟਾਂ ਨਾਲ ਦੇ ਬਣਵਾ ਸਕਦੇ ਆ। ਤੇ ਜੇ ਤੁਸੀਂ ਵੈਸੇ ਹੀ ਬਣਵਾਉਣੇ, ਜਿਵੇਂ ਮਰਜ਼ੀ ਬਣਵਾਉਣੇ, ਕਿਉਂਕਿ ਹੁਣ ਸਾਨੂੰ ਵੀ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਦਿਨ ਥੋੜ੍ਹੇ ਜਿਹੇ ਵੀ ਖੁੱਲ੍ਹੇ ਕਰਕੇ। ਤੇ ਫਿਰ ਛੋਟੇ ਦਿਨਾਂ ਦੇ ਵਿੱਚ ਆਪਣੇ ਕੋਲ ਆਰਡਰ ਬਹੁਤ ਹੁੰਦਾ ਵਾ ਤੇ ਆਪਾਂ ਨੂੰ ਥੋੜ੍ਹਾ ਜਿਹਾ ਮੁਸ਼ਕਲ ਹੁੰਦੀ ਆ। ਤੇ ਆਪ ਤੁਸੀਂ ਬਣਵਾ ਸਕਦੇ। ਦੇਖੋ ਜੀ, ਇਹਦੇ ਤਾਂ ਆਪਾਂ ਕਰੋਸ਼ੀਆ ਨਹੀਂ ਕੀਤਾ ਹੈਗਾ, ਇਹ ਆਪਾਂ ਡਿਜ਼ਾਈਨ ਥੋੜ੍ਹਾ ਅਲੱਗ ਬਣਾਤਾ ਸੀਗਾ। ਦੇਖੋ ਜੀ, ਇਹ ਵੀ ਆਪਾਂ ਪੱਛਮ ਦਿਖਾਈ ਸੀਗੀ, ਫਿਰ ਉਹਨਾਂ ਨੇ ਸਕਰੀਨਸ਼ਾਟ ਲੈ ਕੇ ਤੇ ਆਪਾਂ ਤੋਂ ਬਣਵਾਏ ਸੀਗੇ। ਦੇਖੋ ਜੀ, ਇਹਦੇ ਤੇ ਕਰੋਸ਼ੀਆ ਕੀਤਾ ਨਹੀਂ ਆਪਾਂ, ਇੱਕ ਥੋੜ੍ਹੇ ਜਿਹੇ ਅਲੱਗ ਡਿਜ਼ਾਈਨ ਦਾ ਬਣਾਤਾ ਹੈਗਾ। ਦੇਖੋ ਸਭ, ਦੇਖੋ ਜੀ, ਡਿਜ਼ਾਈਨ ਵੀ ਆਪਾਂ ਹਰ ਇੱਕ ਦੇ ਪੰਜਾਂ ਦੇ ਅਲੱਗ-ਅਲੱਗ ਡਿਜ਼ਾਈਨ ਪਾਏ ਹੋਏ ਆ, ਇੱਕ ਡਿਜ਼ਾਈਨ ਦੇ ਨਹੀਂ ਪਾਏ ਹੋਏ। ਦੇਖੋ ਜੀ, ਇਹ ਮਹਿੰਦੀ ਕਲਰ ਆ ਗਿਆ ਜੀ। ਇਹਨਾਂ 'ਚ ਕੋਈ ਪਸੰਦ ਹੋਵੇ, ਸਕਰੀਨਸ਼ਾਟ ਲਓ। ਜੇ ਤੁਸੀਂ ਆਪਦੇ ਹਿਸਾਬ ਨਾਲ ਡਿਜ਼ਾਈਨ ਕਲਰ ਬਣਵਾਉਣੇ ਆ, ਤੁਸੀਂ ਆਪਦੇ ਹਿਸਾਬ ਨਾਲ ਵੀ ਕਲਰ ਬਣਵਾ ਸਕਦੇ ਆ। ਇਹ ਆ ਗਿਆ ਸੀ ਬਲੈਕ, ਇਹਦੇ 'ਚ ਵੀ ਅਲੱਗ ਡਿਜ਼ਾਈਨ ਪਾਇਆ ਹੋਇਆ ਆਪਣਾ। ਜਿੱਦਾਂ ਤੁਸੀਂ ਮੈਨੂੰ ਪਿੰਡ ਕਾਲੇ ਕਾਲੇ ਬਲੌਕ 'ਚ ਬਲੌਕ ਨੂੰ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਤੇ ਦੂਜਾ ਬਲੌਕ ਆਪਣਾ ਹੈਗਾ veerpal kaur ਦੇ ਨਾਂ ਤੇ, ਉਹਨੂੰ ਵੀ ਤੁਸੀਂ ਇੰਨੀ ਸਪੋਰਟ ਦਿਓ ਤੁਸੀਂ, ਉਹ ਵੀ ਆਪਾਂ ਜਲਦੀ ਜਲਦੀ ਮੋਨੀਟਾਈਜ਼ਰ ਕਰਵਾਵਾਂਗੇ। ਇਹ ਤਾਂ ਸਾਰਾ ਇੱਕ ਸੌ ਚਾਲੀ ਵੀਡੀਓ 'ਚ ਹੋ ਗਿਆ ਸੀਗਾ। ਦੇਖੋ ਜੀ, ਇਹ ਵੀ ਆਪਾਂ ਪੱਛਮ ਦਿਖਾਈ ਸੀ, ਫਿਰ ਉਹਨਾਂ ਨੇ ਸਕਰੀਨਸ਼ਾਟ ਲੈ ਲਿਆ ਸੀਗਾ। ਦੇਖੋ ਜੀ, ਇਹਦੇ 'ਚ ਵੀ ਆਪਾਂ ਡਿਜ਼ਾਈਨ ਬਹੁਤ ਸੋਹਣਾ ਬਰੀਕ ਬਰੀਕ ਡਿਜ਼ਾਈਨ ਪਾਇਆ ਹੋਇਆ। ਲਓ ਜੀ, ਦੇਖ ਸਕਦੇ ਹਾਂ ਆਪਾਂ ਬਣਾਏ ਆ ਬਲਾਊਜ਼ ਪੰਜ ਇੱਕ ਆਰਡਰ ਦੇ ਕੋਰੀਅਰ ਕਰਵਾਉਣੇ ਸੀ। ਮੈਂ ਕਿਹਾ ਚਲੋ ਪਹਿਲਾਂ ਆਪਾਂ ਤੁਹਾਨੂੰ ਦਿਖਾਈਏ ਤੇ ਫਿਰ ਆਪਾਂ ਕੋਰੀਅਰ ਕਰਵਾਵਾਂਗੇ। ਲਓ ਜੀ, ਇਹ ਫੇਰ ਬਲੈਕ 'ਚ ਆ ਗਿਆ, ਇਹਦਾ ਵੀ ਡਿਜ਼ਾਈਨ ਅਲੱਗ ਆ। ਦੇਖੋ ਜੀ, ਤੁਸੀਂ ਅਲੱਗ-ਅਲੱਗ ਡਿਜ਼ਾਈਨਾਂ ਦੇ ਦੇਖ ਸਕਦੇ ਆ। ਤੇ ਆਪਾਂ ਚਾਰਾਂ ਦੇ ਤਾਂ ਇਸ ਤਰ੍ਹਾਂ ਡਿਜ਼ਾਈਨ ਪਾਤਾ ਸੀ, ਥੱਲੇ ਵੀ ਕਰੋਸ਼ੀਆ ਕਰਤਾ ਸੀਗਾ, ਦੂਜਿਆਂ ਦੇ ਆਪਾਂ ਕਰੋਸ਼ੀਆ ਨਹੀਂ ਕੀਤਾ ਸੀਗਾ, ਉਹ ਮਹਿੰਦੀ ਦਾ ਨਹੀਂ ਸੀ ਕੀਤਾ। ਲਓ ਜੀ, ਇੱਕ ਵਾਈਟ ਕਲਰ ਦਾ, ਉਹਨਾਂ ਦਾ ਅੱਜ ਵੀ ਫੋਨ ਕਾਲ ਆਇਆ ਵੀ ਤੁਸੀਂ ਸਾਨੂੰ ਦੋ ਕੋਟੀਆਂ ਵੀ ਭੈਣ ਨੇ ਆਰਡਰ ਕੀਤੀਆਂ, ਜੇ ਵਾਈਟ ਤੇ ਬਲੈਕ ਕੋਟੀ ਆ, ਤੇ ਉਹ ਉਹ ਆਪਾਂ ਹਜੇ ਠਹਿਰ ਕੇ ਬਣਾਵਾਂਗੇ, ਕਿਉਂਕਿ ਆਪਣੇ ਕੋਲੇ ਹੋਰ ਵੀ ਮੂਹਰੇ ਕਸ ਬਹੁਤ। ਆਪਾਂ ਹੁਣ ਇਹਨਾਂ ਦਾ ਕਿਹੜਾ ਆਰਡਰ ਕੱਢ ਤੇ ਆਪਾਂ ਹੋਰ ਵੀ ਆਰਡਰ ਕੱਢ ਕੇ ਦੇਣੀ ਆ। ਲਓ ਜੀ, ਦੇਖੋ, ਤੁਹਾਨੂੰ ਵੀ ਇਸ ਤਰ੍ਹਾਂ ਪਸੰਦ ਹੋਵੇ, ਤੁਸੀਂ ਵੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ। ਦੇਖੋ ਜੀ, ਆਪਦੇ ਹਿਸਾਬ ਨਾਲ ਕਲਰ ਡਿਜ਼ਾਈਨ ਜਿੱਦਾਂ ਦਾ ਤੁਸੀਂ ਮਰਜ਼ੀ ਬਣਵਾਓ। ਲਓ ਜੀ, ਲਓ ਜੀ, ਦੱਸਿਓ ਕਿੱਦਾਂ ਦੇ ਲੱਗੇ ਤੁਹਾਨੂੰ ਆਪਣੇ ਬਲੌਜ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਤੇ ਜਿੱਦਾਂ ਤੁਸੀਂ ਇਸ ਨੂੰ ਡਿਜ਼ਾਇਨ, ਇਸ ਬਲੌਗ ਨੂੰ ਤੁਸੀਂ ਪਿਆਰ ਦਿੱਤਾ, ਤੇ ਤੁਸੀਂ veerpal kaur ਵਾਲੇ ਬਲੌਗ ਨੂੰ ਵੀ ਇੱਦਾਂ ਹੀ ਪਿਆਰ ਦੇਣਾ। ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਜੁੜ ਆਪਣੇ ਨਾਲ ਜੁੜਨ ਦਾ। ਲਓ ਜੀ, ਇਹ ਬਲੌਜ ਸੀ ਬਣ ਕੇ ਰੈਡੀ ਹੋਏ। ਮੈਂ ਕਿਹਾ ਮੈਂ ਯੂਟਿਊਬ ਫੈਮਿਲੀ ਪਰਿਵਾਰ ਭੈਣਾਂ ਨੂੰ ਦਿਖਾਵਾਂ ਕੋਰੀਅਰ ਕਰਵਾਉਣ ਤੋਂ ਪਹਿਲਾਂ। ਤੁਹਾਨੂੰ ਪਤਾ ਮੈਂ ਪਾਸੇ ਪਹਿਲਾਂ ਦਿਖਾਉਣੇ ਹੁੰਦੇ ਆ। ਲਓ ਜੀ, ਵੀਡੀਓ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਧੰਨਵਾਦ ਜੀ।